ਹਾਂਜੀ, ਰਾਧਾ ਸੁਆਮੀ ਜੀ, ਸਾਰੀ ਬਾਬਾ ਜੀ ਦੀ ਸੰਗਤ ਨੂੰ। ਲਓ ਜੀ, ਅੱਜ ਆਪਾਂ ਇੱਕ ਗੱਲ ਕਰਨੀ ਆ ਸਾਰਿਆਂ ਨਾਲ। ਆਪਾਂ ਆਏ ਸੀ ਇਕਾਂਤ ਸਥਾਨ ਤੇ, ਨਹਿਰ ਦੇ ਉੱਤੇ, ਠੀਕ ਆ ਜੀ। ਜਿਹੜੀ ਆਪਾਂ ਗੱਲ ਕਰਨੀ ਉਹ ਕਰਨੀ ਆ ਵੀ ਕੀ ਆਜ਼ਾਦੀ ਦੀ ਜ਼ਿੰਦਗੀ ਜੀਣ ਲਈ ਇਨਸਾਨ ਨੂੰ ਹੀ ਅਧਿਕਾਰ ਆ, ਜਿਹੜੇ ਜਾਨਵਰ ਆ ਉਹਨਾਂ ਨੂੰ ਅਧਿਕਾਰ ਆਜ਼ਾਦੀ ਦੀ ਜ਼ਿੰਦਗੀ ਜੀਣ ਦਾ ਬਿਲਕੁਲ ਵੀ ਨਹੀਂ ਹੈਗਾ। ਮਨ ਨੂੰ ਇਹ ਗੱਲਾਂ ਸੋਚ ਕੇ ਇੰਨਾ ਕੁ ਜ਼ਿਆਦਾ ਠੇਸ ਪਹੁੰਚਦੀ ਆ ਵੀ ਜਿਹੜੇ ਸਮਝਣ ਵਾਲੇ ਆ ਉਹ ਤਾਂ ਚਲੋ ਸਮਝ ਲੈਣਗੇ, ਜਿਹੜੇ ਨਹੀਂ ਸਮਝਣ ਵਾਲੇ ਹੈਗੇ ਉਹਨਾਂ ਨੇ ਤਾਂ ਕੋਈ ਨਾ ਕੋਈ ਬਹਾਨਾ ਮਾਰ ਹੀ ਦੇਣਾ ਹੁੰਦਾ ਆ। ਸੋ ਜਿੱਦਾਂ ਬਾਬਾ ਜੀ ਹਰੇਕ ਸਤਸੰਗ ਵਿੱਚ ਇਦਾਂ ਹੀ ਕਹਿੰਦੇ ਆ ਬਈ ਜਿਹੜਾ ਆਪਾਂ ਜਾਨਵਰਾਂ ਨੂੰ ਮਾਰ ਕੇ ਆਪਣੀ ਜੀਭ ਦੇ ਸਵਾਦ ਲਈ ਖਾਂਦੇ ਆ, ਕੀ ਉਹਦਾ ਆਪਾਂ ਨੂੰ ਲੇਖਾ ਜੋਖਾ ਦੇਣਾ ਪਊਗਾ ਤਾਂ ਕਿੰਨਾ ਕੁ ਦੇਣਾ ਪਊਗਾ? ਇੱਕ ਮੈਂ ਆ ਫੋਟੋ ਵੀ ਨਾਲ ਲਾਈ ਆ ਥੰਬਨੇਲ ਦੇ ਉੱਤੇ, ਤੇ ਇਹ ਵੀਡੀਓ ਵੀ ਮੈਂ ਦੇਖੀ ਸੀਗੀ। ਇਹਦੇ ਵਿੱਚ ਕਿਸੇ ਨੇ ਆਪਣੇ ਘਰ ਸਨੇਕ ਰੱਖਿਆ ਆ, ਸੱਪ ਜਿੱਦਾਂ, ਤੇ ਉਹ ਨਾਲੇ ਵੀਡੀਓ ਬੰਦਾ ਬਣਾਉਂਦਾ ਆ ਤੇ ਨਾਲੇ ਉਹਦੇ ਜਿਹੜਾ ਜਿਹੜੇ ਪਿੰਜਰੇ ਜਿਹੇ 'ਚ ਸੱਪ ਰੱਖਿਆ ਉਹਦੇ ਵਿੱਚ ਇੱਕ ਚੂਹੇ ਨੂੰ ਸਿੱਟ ਦਿੰਦਾ ਆ, ਤੇ ਚੂਹਾ ਉਹ ਸੱਪ ਦੇ ਆਲੇ ਦੁਆਲੇ ਘੁੰਮਦਾ ਆ, ਤੇ ਜਦੋਂ ਸੱਪ ਡੰਗ ਮਾਰਦਾ ਆ ਚੂਹੇ ਦੇ ਤਾਂ ਚੂਹਾ ਇੱਕ ਯਾਨੀ ਕਿ ਦਮ ਝੰਜੋੜ ਜਿਹਾ ਹੋ ਜਾਂਦਾ, ਤਾਂ ਜਦੋਂ ਦਸਾਂ ਵੀਹਾਂ ਕੁ ਸਕਿੰਟਾਂ ਬਾਅਦ ਬਾਅਦ ਜਦੋਂ ਚੂਹੇ ਦੀ ਮੌਤ ਹੁੰਦੀ ਆ ਤੇ ਜਦੋਂ ਉਹਦੀ ਜਾਨ ਨਿਕਲਦੀ ਆ, ਉਹਦਾ ਬਾਥਰੂਮ ਵੀ ਵਿੱਚੇ ਹੀ ਨਿਕਲ ਜਾਂਦਾ ਆ। ਜਿੱਦਾਂ ਇਨਸਾਨ ਆ, ਆਪਾਂ ਬਹੁਤ ਦੇਖੇ ਆ ਇਨਸਾਨ ਜਿਨ੍ਹਾਂ ਦਾ ਜਿੱਦਾਂ ਮੌਤ ਦੇ ਵੇਲੇ ਬਾਥਰੂਮ ਵੀ ਵਿੱਚ ਨਿਕਲਿਆ ਹੁੰਦਾ ਆ, ਤੇ ਬਾਕੀ ਤੁਸੀਂ ਸਾਰਾ ਕੁਝ ਦੇਖਿਆ ਹੀ ਆ, ਜਿੱਦਾਂ ਤਕਰੀਬਨ ਸਾਰੇ ਦੇਖਦੇ ਆ। ਤੇ ਜਿੰਨਾ ਦੁੱਖ ਇਨਸਾਨ ਨੂੰ ਲੱਗਦਾ ਆ ਮਰਨ ਵੇਲੇ, ਓਨਾ ਹੀ ਜਾਨਵਰਾਂ ਨੂੰ ਵੀ ਤਾਂ ਓਨਾ ਹੀ ਲੱਗਦਾ ਆ, ਤਾਂ ਹੀ ਉਹਨਾਂ ਦਾ ਇੱਦਾਂ ਬਾਥਰੂਮ ਵਿੱਚ ਨਿਕਲਦਾ ਆ। ਤੇ ਜਿੱਦਾਂ ਮੰਨ ਲਓ ਕੋਈ ਕੁੱਕੜ ਵੱਢ ਕੇ ਖਾ ਲੈਂਦੇ, ਕੋਈ ਬੱਕਰੇ, ਕੋਈ ਮੱਛੀਆਂ, ਕੋਈ ਸੂਰ, ਖੇਸ ਵਾ, ਪਤਾ ਨਹੀਂ ਕੀ ਕੀ ਖਾਈ ਜਾਂਦੀ ਆ ਦੁਨੀਆ। ਪਰ ਜਿਹੜੇ ਖਾਂਦੇ ਉਹਨਾਂ ਨੂੰ ਤਾਂ ਇਹ ਵੀਡੀਓ ਬਹੁਤ ਮਾੜੀ ਲੱਗੂਗੀ, ਉਹ ਗਲਤ ਕਮੈਂਟ ਵੀ ਕਰਨਗੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਗਲਤ ਕਮੈਂਟ ਕਰਨ ਚਾਹੇ ਜੋ ਮਰਜ਼ੀ ਕਰਨ, ਪਰ ਆਪਾਂ ਜਿਹੜੀ ਗੱਲ ਸੱਚਾਈ ਆ, ਜੋ ਕੁਦਰਤ ਦੇ ਵਿੱਚ ਸ- ਸਹੀ ਅਸੂਲ ਆ ਕੁਦਰਤ ਦਾ, ਆਪਾਂ ਤਾਂ ਉਹਦੀ ਗੱਲ ਹਮੇਸ਼ਾ ਕਰਦੇ ਰਵਾਂਗੇ ਆਖਰੀ ਦਮ ਤੱਕ, ਠੀਕ ਆ। ਇਹ ਬਹੁਤ ਮਾੜੀ ਘਟਨਾ ਆ, ਜਿੱਦਾਂ ਆਪਾਂ ਕਿਸੇ ਆਪਣਾ ਬਿਲਕੁਲ ਵੀ ਹੱਕ ਨਹੀਂ ਬਣਦਾ ਹੈਗਾ ਆਪਣੀ ਜੀਭ ਦੇ ਸਵਾਦ ਲਈ। ਦੂਜੀ ਇੱਕ ਗੱਲ ਤੁਸੀਂ ਹੋਰ ਦੇਖੋ ਵੀ ਜਿਹੜਾ ਇਨਸਾਨ ਆ ਉਹਨੂੰ ਜੀਂਦੇ ਰਹਿਣ ਲਈ ਕਿਹੜੀ ਚੀਜ਼ ਦੀ ਲੋੜ ਆ?
ਉਹਦਾ ਢਿੱਡ ਭਰਨਾ, ਉਹ ਆਪਾਂ ਜਿੱਦਾਂ ਸ਼ਾਕਾਹਾਰੀ ਭੋਜਨ ਆ, ਰੋਟੀ ਆ, ਸਿੰਪਲ ਦਾਲ, ਸਬਜ਼ੀ, ਫਲ ਫਰੂਟ, ਤੁਸੀਂ ਜੋ ਮਰਜ਼ੀ ਖਾ ਲਓ। ਤੁਸੀਂ ਜੇ ਉਹ ਖਾ ਲਓਗੇ, ਭਾਵੇਂ ਸਾਰੀ ਉਮਰ ਤੁਸੀਂ ਦਾਲ ਸਬਜ਼ੀ, ਹੁਣ ਅਸੀਂ ਆ, ਸਾਡੀ ਉਮਰ ਮੇਰੇ ਹਿਸਾਬ ਨਾਲ ਤਰਤਾਲੀ, ਬਤਾਲੀ, ਤਰਤਾਲੀ ਸਾਲ ਦੀ ਹੋ ਗਈ ਆ, ਅੱਜ ਤੱਕ ਨਾ ਆਂਡੇ ਨੂੰ ਨਾ ਸ਼ਰਾਬ ਨੂੰ ਕਿਸੇ ਚੀਜ਼ ਨੂੰ ਟੱਚ ਨਹੀਂ ਕਰਕੇ ਦੇਖਿਆ ਹੈਗਾ, ਸਵਾਦ ਨਹੀਂ ਦੇਖਿਆ। ਤੇ ਕੀ ਅਸੀਂ ਜ਼ਿੰਦਗੀ ਜੀਂਦੇ ਨਹੀਂ ਹੈਗੇ? ਕੀ ਅਸੀਂ ਦੁਨੀਆਦਾਰੀ ਦੇ ਵਿੱਚ ਨਹੀਂ ਵਿਚਰਦੇ ਹੈਗੇ? ਕੀ ਸਾਡਾ ਕੋਈ ਅੰਗ ਪੈਰ ਘੱਟ ਆ ਜਾਂ ਸਾਡੇ ਵਿੱਚ ਜਾਨ ਘੱਟ ਆ? ਸਾਰਾ ਕੁਛ ਐਨ ਪੂਰਾ ਆ। ਸੋ ਜਿਹੜੇ ਇਹ ਖਾਂਦੇ ਆ, ਕੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਾਨ ਆ ਜਾਂਦੀ ਆ? ਇੱਕ ਆ ਵਰਿੰਦਰ ਘੁੰਮਣਿਆ, ਜਿਹਦੀ ਪਿੱਛੇ ਜੇ ਡੈਥ ਹੋਈ ਆ, ਬਾਡੀ ਬਿਲਡਰ ਸੀਗਾ, ਉਹ ਦੇਖ ਲਓ ਸ਼ਾਕਾਹਾਰੀ ਸੀਗਾ ਕਹਿੰਦੇ, ਤੇ ਕੀ ਉਹਦਾ ਸਰੀਰ ਨਹੀਂ ਬਣਿਆ? ਉਹਨੇ ਜਿਹੜਾ ਆਪਾਂ ਕਿਸੇ ਨੂੰ ਦੁੱਖ ਦੇ ਕੇ ਉਹਦੀ ਜਾਨ ਲੈ ਕੇ ਆਪਣਾ ਢਿੱਡ ਭਰਨਾ ਆ, ਇਹਦੇ ਨਾਲੋਂ ਤਾਂ ਜਿੱਦਾਂ ਕਹਿੰਦੇ ਹੁੰਦੇ ਆ ਵੀ ਭੁੱਖਾ ਰਹਿ ਲਵੇ ਬੰਦਾ, ਉਹ ਸੌ ਦਰਜੇ ਚੰਗਾ ਆ। ਜਦੋਂ ਇਹ ਗ੍ਰੰਥਾਂ ਪੋਥੀਆਂ ਦੇ ਵਿੱਚ ਵੀ ਲਿਖਿਆ ਆ, ਜਦੋਂ ਚਾਹੇ ਉਹ ਇਨਸਾਨ ਆ ਚਾਹੇ ਜਿਹੜਾ ਮਰਜ਼ੀ, ਇਹ ਮਰਨ ਜੰਮਣ ਦੇ ਚੱਕਰਾਂ ਵਿੱਚੋਂ ਜਿਹੜਾ ਛੁਟਕਾਰਾ ਗੁਰੂ ਪੀਰ ਦਵਾਉਂਦੇ ਆ, ਇਸ ਧਰਤੀ ਦੇ ਉੱਤੇ ਆਣ ਕੇ ਇਨਸਾਨ ਵਾਲਾ ਜਾਮਾ ਧਾਰ ਕੇ ਸਾਰਾ ਕੁਝ ਸਮਝਾਉਂਦੇ ਆ। ਉਹਦਾ ਮੇਨ ਮਕਸਦ ਗੁਰਬਾਣੀ ਦੇ ਵਿੱਚ ਇਹ ਲਿਖਿਆ ਆ, ਉਹ ਕਹਿੰਦੇ ਵੀ ਜਦੋਂ ਬੰਦੇ ਦੀ ਮੌਤ ਆਉਂਦੀ ਆ, ਮੰਨ ਲਓ ਉਹਨੂੰ ਜਾਣੀ ਕਿ ਉਹਦੇ ਵਿੱਚ ਇੱਕ ਤੁਕ ਆ, ਉਹ ਤੁਕ ਦਾ ਮੈਨੂੰ ਪਤਾ ਨਹੀਂ ਹੈਗਾ ਜਿੱਦਾਂ ਜਾਣੀ ਕਿ, ਪਰ ਉਹਦਾ ਮਤਲਬ ਪਤਾ ਆ, ਉਹ ਸੁਣਦਾ ਆਪਾਂ ਸਿਆਣੇ ਬਜ਼ੁਰਗਾਂ ਤੋਂ ਵੀ ਸੁਣਿਆ ਤੇ ਬਾਬਾ ਜੀ ਦੇ ਸਤਸੰਗਾਂ ਦੇ ਵਿੱਚ ਵੀ ਸੁਣਿਆ ਆ। ਉਹ ਜਿਹੜੇ ਬਾਬਾ ਜੀ ਦੇ ਸਤਸੰਗ ਸੁਣਦੇ ਆ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਉਸ ਬਾਰੇ ਪਤਾ ਹੋਊਗਾ। ਉਹ ਕਹਿੰਦੇ ਵੀ ਜਿਹੜੀ ਇੱਕ ਕੋਈ ਕੰਡਿਆਲੀ ਝਾੜੀ ਹੁੰਦੀ ਆ, ਉਹ ਬੰਦੇ ਦੇ ਇੱਦਾਂ ਮੂੰਹ ਥਾਣੀ ਪਾ ਕੇ ਇੱਦਾਂ ਪਖਾਨੇ ਥਾਣੀ ਕੱਢਣੀ, ਇੰਨਾ ਦੁੱਖ ਲੱਗਦਾ ਜਦੋਂ ਬੰਦੇ ਦੀ ਮੌਤ ਹੁੰਦੀ ਆ, ਆਖਰੀ ਸਾਹ ਨਿਕਲਦੇ ਆ। ਸੋ ਜੇ ਇਨਸਾਨ ਨੂੰ ਇੰਨਾ ਦੁੱਖ ਲੱਗਦਾ ਤੇ ਜਿਹੜਾ ਉਹ ਜਾਨਵਰ ਆ ਉਹਨੂੰ ਵੀ ਤਾਂ ਉਨਾ ਹੀ ਦੁੱਖ ਲੱਗਦਾ ਹੋਊਗਾ। ਜਦੋਂ ਜੇ ਉਹਨੂੰ ਨਾ ਦੁੱਖ ਲੱਗਦਾ ਹੋਵੇ, ਜਦੋਂ ਮੰਨ ਲਓ ਕੋਈ ਮੁਰਗਾ ਵੱਢਦਾ ਆ ਜਾਂ ਕੋਈ ਕੋਈ ਵੀ ਜਿੱਦਾਂ ਬੱਕਰਾ ਕੁਛ ਜਿਹੜਾ ਦੁਨੀਆ ਖਾਂਦੀ ਆ, ਜਦੋਂ ਉਹਨੂੰ ਫੜਦੇ ਆ, ਫੜ ਕੇ ਜਦੋਂ ਉਹਦਾ ਕੰਮ ਕਰਨ ਲੱਗਦੇ ਆ ਤਾਂ ਉਹ ਦੌੜਦਾ ਆ ਪਰੇ ਨੂੰ। ਜੇ ਉਹਨੂੰ ਖੁਸ਼ੀ ਹੁੰਦੀ ਹੋਵੇ, ਜੇ ਉਹਨੂੰ ਵੱਢ ਹੋਣ ਵਿੱਚ ਸਵਾਦ ਆਉਂਦਾ ਹੋਵੇ, ਉਹ ਦੌੜੇ ਕਾਹਤੇ? ਉਹ ਤਾਂ ਤੁਹਾਡੇ ਕੋਲ ਆਣ ਕੇ ਬਹਿ ਜਵੇ ਵੀ ਹਾਂ ਆ ਜਾ, ਮੇਰੇ ਨਾਲ ਕਰ ਲਾ ਜੋ ਕਰਨਾ, ਮੈਂ ਤੇਰਾ ਢਿੱਡ ਭਰਨ ਵਿੱਚ ਪੂਰਾ ਮਦਦ ਕਰੂੰਗਾ। ਉਹ ਦੌੜਦਾ ਕਾਹਤੇ ਆ? ਉਹਨੂੰ ਦੁੱਖ ਲੱਗਦਾ, ਉਹ ਤਾਂ ਦੌੜਦਾ ਆ। ਬਾਕੀ ਕਈ ਲੋਕ ਆ ਜਿਹੜੇ ਬਹਾਨੇ ਮਾਰਦੇ ਰਹਿੰਦੇ ਆ ਖਾਣ ਦੇ, ਉਹ ਕਹਿੰਦੇ ਰਹਿੰਦੇ ਆ ਆ ਦਾਲਾਂ ਸਬਜ਼ੀਆਂ ਆ, ਇਹਨਾਂ ਦੇ ਵਿੱਚ ਵੀ ਤਾਂ ਜਾਨ ਆ, ਇਹ ਵੀ ਤਾਂ ਇੱਕ ਕੁਦਰਤ ਦੀ ਚੀਜ਼ ਆ, ਉਹ ਉਹ ਵੀ ਪਾਪ ਹੁੰਦਾ ਹੀ ਆ, ਇਹ ਵੀ ਸਾਹ ਲੈਂਦੀ ਆ। ਆਪਾਂ ਮੰਨਦੇ ਆ ਇਹਨਾਂ ਦੇ ਵਿੱਚ ਵੀ ਜਾਨ ਆ, ਪਰ ਇਹਨਾਂ ਦੇ ਵਿੱਚ ਤਾਂ ਜਿਹੜੇ ਮੀਟ ਆ, ਬੱਕਰੇ ਮੁਰਗੇ ਹੋਰ ਕਈ ਤਰ੍ਹਾਂ ਦੇ ਮੀਟ ਆ, ਇਹਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਹੁਣ ਇੱਕ ਕੀੜੀ ਰਾਹ 'ਤੇ ਤੁਰੀ ਜਾਂਦੀ ਆ, ਜਿਹੜੀ ਇੱਕ ਕੀੜੀ ਤੁਰੀ ਤੁਰੀ ਜਾਂਦੀ ਆ, ਉਹ ਕੀੜੀ ਇੱਕ ਪਾਸੇ ਹਾਥੀ ਤੁਰਿਆ ਜਾਂਦਾ ਆ। ਜਿਹੜਾ ਕੋਈ ਇਨਸਾਨ ਆ, ਉਹ ਕੀੜੀ ਹਾਥੀ ਦੇ ਬਰਾਬਰ ਹੋ ਜਾਊਗੀ? ਜੇ ਕੋਈ ਕਿਸੇ ਨੂੰ ਕੋਈ ਲੰਘਣਾ ਪੈ ਜਾਵੇ ਜਾਂ ਕੋਈ ਵੀ ਉਹ ਡਿਸੀਜਨ ਲੈਣਾ ਪੈ ਜਾਵੇ ਵੀ ਕੀੜੀ ਨੂੰ ਆਪਾਂ ਆਹ ਮਾਰਨਾ ਆ ਜਾਂ ਹਾਥੀ ਨੂੰ ਮਾਰਨਾ, ਤਾਂ ਅਗਲਾ ਕਹੂਗਾ ਕੀੜੀ ਛੋਟੀ ਜਿਹੀ ਆ, ਚੱਲ ਇਹਦਾ ਨੁਕਸਾਨ ਹੁੰਦਾ ਹੋ ਜਾਵੇ ਤੇ ਹਾਥੀ ਆਪਣੇ ਬਹੁਤ ਕੰਮ ਦੀ ਚੀਜ਼ ਆ। ਸੋ ਇਦਾਂ ਹੀ ਆ ਜਿਹੜਾ ਇਹ ਇੱਕ ਤੱਤ ਵਾਲੇ ਚੀਜ਼ਾਂ ਆ, ਜਿਹੜੀਆਂ ਫਲ ਸਬਜ਼ੀਆਂ, ਫਲ ਫਰੂਟ ਆ, ਸਾਰਾ ਕੁਛ ਆ, ਇਹ ਇੱਕ ਤੱਤ ਵਾਲੇ ਆ। ਤੇ ਜਿਹੜੇ ਜਾਨਵਰ ਆ, ਇਹ ਕਈ ਚਾਰ ਤੱਤ ਵਾਲੇ ਆ, ਕਈ ਜ਼ਿਆਦਾ ਤਕਰੀਬਨ ਚਾਰ ਤੱਤ ਵਾਲੇ ਹੀ ਆ ਜਿੱਥੇ ਤੱਕ ਮੈਨੂੰ ਪਤਾ ਆ। ਤੇ ਉਹਦੇ ਇੱਕ ਤੱਤ ਵਾਲੇ ਤਾਂ ਚਾਰ ਤੱਤ ਵਾਲੇ ਦੇ ਵਿੱਚ ਫਰਕ ਹੈ ਨਹੀਂ ਗਾ। ਪਾਪ ਇਹਦਾ ਵੀ ਲੱਗਦਾ, ਇਹ ਨਹੀਂ ਵੀ ਇਹਦਾ ਨਹੀਂ ਲੱਗਦਾ, ਪਰ ਉਹ ਜਿਹੜੇ ਇਹਦੇ ਬਗੈਰ ਤਾਂ ਆਦਮੀ ਇਨਸਾਨ ਬਿਲਕੁਲ ਹੀ ਰਹਿ ਨਹੀਂ ਸਕਦਾ ਹੈਗਾ, ਇਹਦੇ ਬਗੈਰ ਤਾਂ ਉਹਨੇ ਮਰ ਹੀ ਜਾਣਾ ਆ। ਤੇ ਮੀਟ ਖਾਣ ਦੇ ਬਗੈਰ ਬੰਦਾ ਰਹਿ ਸਕਦਾ ਆ। ਇਹ ਤੁਸੀਂ ਸੋਚਣ ਵਾਲੀ ਗੱਲ ਆ। ਜਿਹੜਾ ਜੇ ਮੰਨ ਲਓ ਹੁਣ ਉਹ ਤਾਂ ਹੀ ਗੁਰੂ ਪੀਰ ਆਉਂਦੇ ਆ ਧਰਤੀ ਤੇ, ਉਹ ਕਹਿੰਦੇ ਪਰਮਾਤਮਾ ਦਾ ਨਾਮ ਲਓ, ਭਗਤੀ ਕਰੋ, ਗਲਤੀਆਂ ਮੰਨੋ। ਉਹ ਜਿਹੜੇ ਨਾਮ ਦੇ ਨਾਲ ਆ, ਇਹ ਆਪਣੀ ਇੱਕ ਸਟੈਪ ਬਾਈ ਸਟੈਪ ਬਣਿਆ, ਇਹ ਆਪਾਂ ਖਾ ਸਕਦੇ ਆ। ਫਲ ਸਬਜ਼ੀਆਂ ਇਹ ਇਨਸਾਨ ਦੇ ਖਾਣ ਲਈ ਬਣੀਆਂ ਆ, ਤੇ ਜਿਹੜਾ ਦੂਜਾ ਆ ਉਹ ਇਨਸਾਨ ਦੇ ਖਾਣ ਲਈ ਨਹੀਂ ਬਣਿਆ ਹੈਗਾ ਮੀਟ। ਇਹ ਜਾਨਵਰ ਹੀ ਜਾਨਵਰ ਨੂੰ ਖਾਂਦੇ। ਕਈ ਕਹਿ ਦੇਣਗੇ ਜੇ ਨਹੀਂ ਖਾਂਦੇ ਤਾਂ ਇਹ ਤਾਂ ਬਹੁਤ ਹੋ ਜਾਣੇ ਆ, ਦੁਨੀਆ ਭਰ ਜਾਣੀ ਆ। ਇੱਦਾਂ ਕਿੱਦਾਂ ਦੁਨੀਆ ਭਰ ਜਾਊਗੀ? ਇਹ ਇੱਕ ਜਿਹੜਾ ਕੁਦਰਤ ਦਾ ਕਾਨੂੰਨ ਆ ਬਈ ਛੋਟੇ ਜਾਨਵਰ ਨੂੰ ਵੱਡੇ ਨੇ ਖਾਣਾ ਆ, ਉਦੋਂ ਵੱਡੇ ਨੂੰ ਉਦੋਂ ਵੱਡੇ ਨੇ ਖਾਣਾ। ਇਨਸਾਨ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਹਾਂ, ਇਨਸਾਨ ਤਾਂ ਬਚਾ ਸਕਦਾ ਆ ਜੇ ਕਿਤੇ ਉਹਦਾ ਮਾੜਾ ਮੋਟਾ ਕਿਤੇ ਉਹਦੇ ਸਾਹਮਣੇ ਇੱਦਾਂ ਹੁੰਦਾ ਹੋਵੇ, ਜਿੱਦਾਂ ਆਪਾਂ ਵੀ ਕਿਸੇ ਵੇਲੇ ਕੋਈ ਜਾਨਵਰ ਕਿਸੇ ਨੂੰ ਡੱਡੂ ਨੂੰ ਸੱਪ ਨੇ ਫੜਿਆ ਹੋਵੇ ਤਾਂ ਆਪਾਂ ਕਿਸੇ ਵੇਲੇ ਰੋੜਾ ਰੂੜਾ ਮਾਰ ਦਈਦਾ ਵੀ ਚੱਲ ਛੱਡ ਦੇਵੇ, ਵਿਚਾਰੇ ਦੀ ਜਾਨ ਬਚ ਜਾਵੇ। ਸੋ ਇਨਸਾਨ ਉਹ ਉਹਦੀ ਜਾਨ ਉਹ ਤੋਂ ਬਚਾ ਕੇ ਆਪਣਾ ਢਿੱਡ ਭਰੀ ਜਾਂਦਾ। ਹੁਣ ਕਈ ਦੇਸ਼ ਤਾਂ ਇੱਦਾਂ ਦੇ ਆ ਜਿਹਦੇ ਵਿੱਚ ਪਤਾ ਹੀ ਨਹੀਂ ਜਿਹੜੀਆਂ ਟਿੱਡੇ, ਕੀੜੇ ਮਕੌੜੇ, ਮਢਾਲੀਆਂ, ਡੱਡੂ, ਪਤਾ ਨਹੀਂ ਕੀ ਖੇਹ ਸੁਭਾਅ ਆ, ਕੁਛ ਨਹੀਂ ਛੱਡਦੇ ਹੈਗੇ ਵੀ ਉਹ ਕਿੱਥੇ ਜਾਨ ਦੇਣਗੇ। ਪਰਮਾਤਮਾ ਨੇ ਦੁਨੀਆ ਦੇ ਉੱਤੇ ਘੱਲਿਆ ਕਿਹੜੇ ਕੰਮ ਨੂੰ ਆ? ਬਾਬਾ ਜੀ ਕਹਿੰਦੇ ਪਰਮਾਤਮਾ ਨੇ ਦੁਨੀਆ ਦੇ ਉੱਤੇ ਇਨਸਾਨ ਨੂੰ ਇਸ ਕਰਕੇ ਘੱਲਿਆ ਵੀ ਇਸ ਜਨਮ ਦੇ ਵਿੱਚ ਉਹ ਚੁਰਾਸੀ ਲੱਖ ਜੂਨ ਤੋਂ ਆਵਾਗਮਨ ਤੋਂ ਬਾਹਰ ਨਿਕਲ ਜਵੇ, ਸੱਚੇ ਨਾਮ ਦੀ ਭਗਤੀ ਕਰਕੇ, ਸੱਚੇ ਗੁਰੂ ਦੇ ਨਾਲ ਜੁੜ ਕੇ, ਉਹਦੇ ਤੋਂ ਗੁਣ ਲੈ ਕੇ ਘਰ ਬਹਿ ਕੇ ਆਪਣਾ ਭਗਤੀ ਕਰੇ ਤਾਂ ਇਸ ਦੁਨੀਆ ਤੋਂ ਚੁਰਾਸੀ ਲੱਖ ਜੂਨ ਤੋਂ ਮਰਨ ਮਰਾਉਣ ਦੇ ਚੱਕਰਾਂ ਚੋਂ ਉੱਤੇ ਉੱਠ ਜਵੇ। ਤੇ ਆਪਾਂ ਇੱਥੇ ਆਣ ਕੇ ਨਾਲੇ ਪਤਾ ਵੀ ਆ ਇਨਸਾਨ ਨੂੰ, ਆਪਾਂ ਨੂੰ ਪਤਾ ਵੀ ਆ ਸਾਰਾ ਬਈ ਇੱਥੇ ਦੁਨੀਆ ਦੇ ਉੱਤੇ ਰਾਜੇ ਮਹਾਰਾਜੇ, ਮੰਤਰੀ ਸੰਤਰੀ, ਵੱਡੇ ਵੱਡੇ ਡਿਕਟੇਟਰ ਕੋਈ ਨਹੀਂ ਰਿਹਾ, ਸਾਰਿਆਂ ਨੇ ਐਂਡ ਤੇ ਜਾਣਾ ਆ।
ਜੇ ਆਪਾਂ ਕਿਸੇ ਜਾਨਵਰ ਦਾ ਦਿਲ ਦੁਖਾ ਕੇ ਇੱਥੋਂ ਜਾਣਾ ਜਾਵਾਂਗੇ, ਫਿਰ ਕੀ ਫਾਇਦਾ ਇਸ ਦੁਨੀਆ ਤੇ ਆਇਆਂ ਦਾ? ਯਾਰ ਮੈਨੂੰ ਤਾਂ ਸਮਝ ਨਹੀਂ ਲੱਗਦੀ। ਮੈਨੂੰ ਤਾਂ ਕਿਸੇ ਵੇਲੇ ਇੱਦਾਂ ਲੱਗਣ ਲੱਗ ਪੈਂਦਾ, ਖਰਿਆ ਮੈਂ ਪਾਗਲ ਆ, ਖਰਿਆ ਦੁਨੀਆ ਸਹੀ ਆ, ਖਰਿਆ ਦੁਨੀਆ ਪਾਗਲ ਆ ਤਾਂ ਮੈਂ ਸਹੀ ਆ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਹੈਗੀ। ਬਾਬਾ ਜੀ ਇੰਨੇ ਸਰਲ ਤਰੀਕੇ ਨਾਲ, ਸੌਖੇ ਤਰੀਕੇ ਨਾਲ ਸਮਝਾਉਂਦੇ ਆ ਆਪਣੇ ਸਤਸੰਗਾਂ ਵਿੱਚ, ਪਰ ਲੋਕੀ ਖਾਣ ਦੇ ਬਹਾਨੇ ਕਰਕੇ ਉਹਨਾਂ ਨੂੰ ਹੀ ਗਲਤ ਕਹੀ ਜਾਂਦੇ ਆ। ਓਹੋ, ਦੇਖ ਲਓ ਤੁਸੀਂ ਦੁਨੀਆਦਾਰੀ ਬਈ। ਉਹ ਕਹਿ ਦਿੰਦੇ ਆ ਵੀ ਉਹ ਤਾਂ ਗੁਰੂਆਂ ਨੂੰ ਬਦਨਾਮ ਕਰੀ ਜਾਂਦੇ ਆ ਵੀ ਗੁਰੂ ਵੀ ਖਾਂਦੇ ਸੀ। ਯਾਰ ਇੱਦਾਂ ਕਿੱਦਾਂ ਹੋ ਜਾਊਗੀ? ਇੱਕ ਗੁਰੂ ਧਰਤੀ ਦੇ ਉੱਤੇ ਦੁਨੀਆ ਨੂੰ ਸਮਝਾਉਣ ਆਇਆ, ਦੁਨੀਆ ਨੂੰ ਤਾਰਨ ਆਇਆ, ਉਹ ਕਿੱਦਾਂ ਯਾਰ ਇਹ ਗਲਤ ਕੰਮ ਕਰ ਲੂਗਾ? ਹੱਦ ਹੋ ਗਈ ਗੱਲ ਵਾਲੀ ਵੀ ਦੁਨੀਆ ਦਾ ਤਾਂ। ਫੇਰ ਜਦੋਂ ਆਪਣੇ ਦੇ ਉੱਤੇ ਆਉਂਦੀ ਆ, ਆ ਮਾੜਾ ਜਿਹਾ ਪਾਣੀ ਜੇ ਆਏ ਪਿੱਛੇ ਜਾਂ ਮੀਂਹ ਮੂੰਹ ਜੇ ਪਏ, ਹੱਥਾਂ ਪੈਰਾਂ ਦੀਆਂ ਪੈ ਗਈਆਂ, ਮਾਰ ਕਿਤੇ ਰੋਂਦੇ ਫਿਰਨ। ਜਿੱਥੇ ਹੁਣ ਜਿਹਨੇ ਦੇਸ਼ਾਂ ਵਿੱਚ ਭੁਚਾਲ ਆਉਂਦੇ, ਕੁਦਰਤੀ ਕਰੋਪੀ ਹੁੰਦੀ ਆ, ਮਿੰਟਾਂ ਸਕਿੰਟਾਂ ਵਿੱਚ ਸਾਰਾ ਕੁਛ ਉੱਥੇ ਉਹ ਭਸਨਾ ਭੂਸ ਹੋ ਜਾਂਦਾ। ਫੇਰ ਰੋਂਦੇ ਆ, ਫੇਰ ਰੱਬ ਚੇਤੇ ਆ ਜਾਂਦਾ ਆ। ਕਿਸੇ ਦਾ ਦਿਲ ਦੁਖਾਉਣਾ, ਕਿੱਡੀ ਵੱਡੀ ਦਿਲ ਦੇ ਵਿੱਚ ਰੱਬ ਵਸਦਾ, ਆਪਾਂ ਕਿਸੇ ਦਾ ਦਿਲ ਨਹੀਂ ਦੁਖਾ ਸਕਦੇ ਹੈਗੇ। ਜੇ ਆਪਾਂ ਨੂੰ ਕੋਈ ਨਹੀਂ ਚੰਗਾ ਲੱਗਦਾ, ਉਹਨੂੰ ਨਾ ਬੁਲਾਓ, ਬਸ ਗੱਲ ਖਤਮ। ਪਰ ਤੁਸੀਂ ਜਿਹੜਾ ਕੁਦਰਤ ਦਾ ਕਾਨੂੰਨ ਆ ਉਹਨੂੰ ਤਾਂ ਨਾ ਤੋੜੋ। ਆਪਾਂ ਕੁਦਰਤ ਦੇ ਜਿਹੜਾ ਕਾਨੂੰਨ ਨੂੰ ਤੋੜਦੇ ਆ, ਇਹਦਾ ਆਪਾਂ ਨੂੰ ਹਿਸਾਬ ਕਿਤਾਬ ਇੱਕ ਨਾ ਇੱਕ ਦਿਨ ਦੇਣਾ ਹੀ ਪੈਣਾ ਆ, ਜਿੱਥੇ ਮਰਜ਼ੀ ਭੱਜ ਲਈਏ। ਠੀਕ ਹੈ ਜੀ। ਬਾਕੀ ਬਾਬਾ ਜੀ ਆਪਣੇ ਸਤਸੰਗਾਂ ਦੇ ਵਿੱਚ ਬਹੁਤ ਜ਼ਿਆਦਾ ਸਮਝਾਉਂਦੇ ਆ ਤੇ ਬਹੁਤ ਤਸੱਲੀ ਬਖਸ਼ ਸਮਝਾਉਂਦੇ ਆ, ਐਨ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦੇ ਆ। ਉਹਨਾਂ ਦਾ ਸਮਝਾਉਣ ਦੇ ਤਰੀਕੇ ਵਿੱਚ ਜਿੱਦਾਂ ਕਹਿੰਦੇ ਹੁੰਦੇ ਕੋਈ ਕਸਰ ਨਹੀਂ ਛੱਡਦੇ ਹੈਗੇ। ਪਰ ਜਿਹੜੇ ਦੁਨੀਆਦਾਰੀ ਆ, ਉਹ ਰੱਬ ਨੂੰ ਦੁਨੀਆ ਨੇ ਭੁੱਲਿਆ ਆ। ਬਸ ਆਵਾ ਗਵਣ, ਬਸ ਮੇਰੇ ਕੋਲ ਬਸ ਪੈਸਾ ਚਾਹੀਦਾ ਆ, ਪੈਸੇ ਇਕੱਠੇ ਕਰਨੇ ਆ, ਜਿੱਦਾਂ ਮਰਜ਼ੀ ਕਰ ਲਓ ਬਸ, ਚਾਹੇ ਕਿਸੇ ਦੀ ਜਾਨ ਚਲ ਜਾਵੇ, ਚਾਹੇ ਕਿਸੇ ਤੋਂ ਘਾਟਾ ਪੈ ਜਾਵੇ, ਨੁਕਸਾਨ ਹੋ ਜਾਵੇ, ਦੂਜੇ ਦਾ ਜੋ ਮਰਜ਼ੀ ਹੋ ਜਾਵੇ, ਬਸ ਆਪਣੇ ਦਾ ਸਵਾਰਥ ਆ, ਬਸ ਸਾਡੇ ਕੋਲ ਪੈਸੇ ਹੋਣੇ ਚਾਹੀਦੇ ਆ, ਜਿੱਦਾਂ ਮਰਜ਼ੀ ਹੋਣ। ਇਹ ਕੰਮ ਆਪਾਂ ਨੂੰ ਬਿਲਕੁਲ ਨਹੀਂ ਕਰਨੇ ਚਾਹੀਦੇ। ਪਰਮਾਤਮਾ ਦੇ ਰਾਬਤੇ ਦੇ ਵਿੱਚ ਰਹਿਣਾ ਚਾਹੀਦਾ। ਜੋ ਕਾਨੂੰਨ ਪਰਮਾਤਮਾ ਨੇ ਬਣਾਇਆ, ਕੁਦਰਤ ਨੇ ਬਣਾਇਆ ਆ, ਉਸ ਕਾਨੂੰਨ ਦੇ ਵਿੱਚ ਰਹਿ ਕੇ ਇਹ ਜਿਹੜੀ ਜ਼ਿੰਦਗੀ ਆ ਇਹਨੂੰ ਲੰਘਾ ਲਓ, ਲੰਘਾਉਣੀ ਚਾਹੀਦੀ ਆ ਤੇ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਆ। ਹਮੇਸ਼ਾ ਚੰਗੇ ਕੰਮ ਕਰਨੇ ਚਾਹੀਦੇ। ਢਿੱਡ ਭਰਨ ਲਈ ਹੋਰ ਬਹੁਤ ਚੀਜ਼ਾਂ ਆ, ਫਲ ਸਬਜ਼ੀਆਂ ਜਿੱਦਾਂ ਮੈਂ ਪਹਿਲਾਂ ਕਿਹਾ ਆ, ਉਹ ਸਾਰਾ ਕੁਛ ਖਾਓ, ਆਪਣਾ ਆਨੰਦਮਈ। ਬੰਦੇ ਦਾ ਦਮ- ਜਿਹੜਾ ਮੀਟ ਸ਼ਰਾਬ ਆ, ਇਹ ਖਾਣ ਦੇ ਨਾਲ ਬੰਦੇ ਦਾ ਦਿਮਾਗ ਉਲਟ ਹੁੰਦਾ ਆ, ਬੰਦਾ ਗਲਤ ਕਰਦਾ ਆ, ਗਲਤ ਤੋਂ ਗਲਤ ਕੰਮ ਕਰਦਾ। ਤਾਂ ਹੀ ਬਾਬਾ ਜੀ ਇੰਨਾ ਜ਼ੋਰ ਲਾਉਂਦੇ ਆ ਵੀ ਇਹ ਚੀਜ਼ਾਂ ਤੁਸੀਂ ਨਾ ਕਰੋ, ਕਿਉਂਕਿ ਜਿਹੜਾ ਮੀਟ ਆ ਇਹ ਤਾਂ ਜਿਹੜੇ ਜਾਨਵਰਾਂ ਦੇ ਸੂਏ ਦੰਦ ਹੁੰਦੇ ਆ ਉਹਨਾਂ ਲਈ ਬਣਾਉ ਖਾਣ ਲਈ ਬਣੇ ਆ, ਆਪਣੇ ਲਈ ਥੋੜ੍ਹੀ। ਆਪਣੇ ਲਈ ਤਾਂ ਫਲ ਸਬਜ਼ੀਆਂ ਸ਼ੁੱਧ ਵੈਸ਼ਨੂੰ।
ਆਪਣੇ ਲਈ ਭੋਜਨ ਬਣਿਆ ਆ ਖਾਣ ਲਈ। ਆਪਾਂ ਨੂੰ ਇਹ ਨਹੀਂ ਸ਼ੋਭਦਾ ਹੈਗਾ, ਇਹ ਕੰਮ ਆਪਾਂ ਨੂੰ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਕੁਛ ਨਹੀਂ ਰੱਖਿਆ ਸ਼ਰਾਬਾਂ ਕਬਾਬਾਂ ਵਿੱਚ, ਇਹ ਤਾਂ ਕੰਪਨੀਆਂ ਆ, ਉਹਨਾਂ ਦੇ ਲੱਖਾਂ ਕਰੋੜਾਂ ਰੁਪਈਏ ਬਣੀ ਜਾਂਦੇ ਆ। ਇੱਕ ਸ਼ਰਾਬ ਕਾਰੋਬਾਰੀ ਆ ਕੰਪਨੀਆਂ ਵਾਲੇ, ਉਹਨਾਂ ਦੇ ਕਰੋੜਾਂ ਰੁਪਈਆਂ ਦੇ ਮਾਲਕ ਆ ਉਹ। ਜਿਹੜਾ ਆਪਣੇ ਵਰਗਾ ਪਾਈਆ ਅੱਧੀਆ ਪੀਣ ਵਾਲਾ ਆ, ਉਹਦਾ ਘਰ ਦਿਨ ਪੁਰ ਦਿਨ ਥੱਲੇ ਨੂੰ ਜਾਈ ਜਾਂਦਾ ਤੇ ਆਪਣੇ ਫੈਮਿਲੀ ਦੇ ਵਿੱਚ ਵੀ ਡਿਸ ਡਿਸਟਰੀਬਿਊਟ ਤੇ ਆਪਣੇ ਘਰ ਦੇ ਵਿੱਚ ਵੀ ਲੜਾਈ ਸੌ ਕੁਛ ਕੀ ਇੱਕ ਉਹ ਸੌ ਡੇਢ ਸੌ ਦੇ ਸ਼ਰਾਬ ਦੇ ਪਾਈਏ ਕਰਕੇ। ਸੋ ਇਹ ਚੀਜ਼ਾਂ ਬਿਲਕੁਲ ਛੱਡਣੀਆਂ ਚਾਹੀਦੀਆਂ ਆ। ਕੁਦਰਤ ਦਾ ਨਜ਼ਾਰਾ ਲਓ, ਕੁਦਰਤ ਜੋ ਕਰਦੀ ਆ ਉਹਨੂੰ ਕਰਨ ਦਿਓ। ਆਪਾਂ ਨੂੰ ਕੁਦਰਤ ਦੇ ਵਿੱਚ ਛੇੜਛਾੜ ਕਰਨ ਦਾ ਕੋਈ ਹੱਕ ਨਹੀਂ ਹੈਗਾ। ਕਿਸੇ ਜੀਵ ਦੀ, ਕਿਸੇ ਜਾਨਵਰ ਦੀ ਜਾਨ ਲੈ ਕੇ ਆਪਣਾ ਢਿੱਡ ਭਰਨਾ, ਇਹਦਾ ਲੇਖਾ ਬਹੁਤ ਜ਼ਿਆਦਾ ਔੜਾ ਦੇਣਾ ਪੈਣਾ ਆ ਮੁੜ ਕੇ। ਫਿਰ ਜਦੋਂ ਮੰਜੇ 'ਤੇ ਬੰਦਾ ਪੈ ਜਾਂਦਾ ਆ, ਐਂਡਲਾ ਟਾਈਮ ਚੱਲਦਾ ਹੁੰਦਾ, ਤਾਂ ਫੇਰ ਬੰਦਾ ਬਾਂ ਬਾਂ ਕਰਦਾ, ਤਾਂ ਫੇਰ ਰੱਬ ਨੂੰ ਚੇਤੇ ਕਰਦਾ ਵੀ ਮੇਰੇ ਕਿਸੇ ਤਰ੍ਹਾਂ ਹੱਡ ਛੁਡਾ, ਮੈਨੂੰ ਠੀਕ ਕਰ ਦੇ, ਕਿਉਂਕਿ ਇਸ ਰੰਗਲੀ ਦੁਨੀਆ ਦੇ ਉੱਤੇ ਜਾਣ ਨੂੰ ਤਾਂ ਕਿਸੇ ਦਾ ਵੀ ਨਹੀਂ ਚਿੱਤ ਕਰਦਾ ਹੈਗਾ। ਸੋ ਬਾਬਾ ਜੀ ਦੀਆਂ ਗੱਲਾਂ ਐਨ ਪੂਰੀਆਂ ਮੰਨੋ, ਮੰਨ ਕੇ ਇਸ ਕੁਦਰਤ ਦੇ ਨਾਲ ਛੇੜਛਾੜ ਨਾ ਕਰੋ ਤੇ ਤੁਸੀਂ ਸੌਖਾ ਜੀਵਨ ਵੀ ਆਪਾਂ ਜੀਵਾਂਗੇ। ਤੇ ਆਪਾਂ ਦਿਨ ਪਰ ਦਿਨ ਜੇ ਆਪਾਂ ਸਹੀ ਕੰਮ ਕਰਾਂਗੇ ਤਾਂ ਪਰਮਾਤਮਾ ਵੀ ਸਹੀ ਕੰਮ ਦੇ ਵਿੱਚ ਪੂਰਾ ਸਾਥ ਦਊਗਾ। ਠੀਕ ਹੈ ਜੀ, ਬਾਕੀ ਧੰਨਵਾਦ ਸਾਰਿਆਂ ਦਾ। ਇਸ ਚੈਨਲ ਨੂੰ ਆਪਣਾ ਚੈਨਲ ਸਮਝ ਕੇ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਤੇ ਚੜ੍ਹਦੀ ਕਲਾ ਵਿੱਚ ਰਹੋ ਸਾਰੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ ਜੀ। ਚਲੋ ਠੀਕ ਆ ਜੀ, ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ ਨੂੰ।